ਮੈਂ ਹਰਜਿੰਦਰ ਸਿੰਘ, ਪਿੰਡ ਬਹਿਲੋਲਪੁਰ ਤੋਂ ਜੀ। ਮੈਂ ਇੰਡੀਅਨ ਆਰਮੀ ਪੰਦਰਾਂ ਪੰਜਾਬ ਫਸਟ ਪਰਾ ਰੈਜੀਮੈਂਟ ਦਾ ਸਿਪਾਹੀ ਹਾਂ ਜੀ। ਮੈਂ ਕਾਰਗਿਲ ਆਪਰੇਸ਼ਨ 'ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗਿਲ ਜੰਗ 'ਚ। ਮੈਂ ਨਾ ਜੀ ਕੱਲ੍ਹ ਰਾਤ ਨੂੰ ਮੇਰੇ ਭਾਣਜੇ ਦੀ ਮੈਰਿਜ ਸੀ, ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ ਗਿਆਰਾਂ ਵਜੇ। ਦੋ ਮੇਰੇ ਬੇਟੇ ਸੀ ਨਾਲ, ਇੱਕ ਭਤੀਜਾ ਸੀ ਤੇ ਅਸੀਂ ਆ ਰਹੇ ਸੀ। ਸਾਡੇ ਨਹਿਰ ਤੇ ਆਉਂਦੇ ਆਉਂਦੇ ਪੁਆਧ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ, ਮੇਰਾ ਬੇਟਾ ਗੱਡੀ ਚਲਾ ਰਿਹਾ ਸੀ, ਕਹਿੰਦਾ ਡੈਡੀ ਜੀ ਵੀ ਗੱਡੀ ਇੱਧਰ ਨੂੰ ਗਈ, ਗੱਡੀ ਨਹਿਰ 'ਚ ਗਿੱਡੀ ਆ। ਤੇ ਮੈਂ ਉਹਨੂੰ ਕਿਹਾ ਰੋਕ ਗੱਡੀ ਦੇਖੀਏ। ਜਦੋਂ ਮੈਂ ਗੱਡੀ ਰੋਕੀ, ਅਸੀਂ ਦੇਖਿਆ ਨੀਚੇ ਤਾਂ ਗੱਡੀ ਨਹਿਰ ਦੇ ਵਿੱਚ ਰੌਲਾ ਰੱਪਾ ਪੈ ਰਿਹਾ ਸੀ। ਗੱਡੀ ਨਹਿਰ ਦੇ ਵਿੱਚ ਸਕਾਰਪੀਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ ਤੇ ਮੈਂ ਦਮ ਦੇ ਕੇ ਉੱਤਰ ਕੇ ਜਾਨੂੰ ਆਪਣੀ ਬੂਟ ਬਾਟ ਖੋਲ੍ਹ ਕੇ ਉਤਰਨ ਲੱਗਿਆ, ਉਹ ਮੰਨ ਲਾ ਜ਼ਿਆਦਾ ਡਾਊਨ ਹੋਣ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਜੀ। ਉੱਥੋਂ ਮੇਰਾ ਵੀ ਪੈਰ ਫਿਸਲ ਗਿਆ, ਮੈਂ ਵੀ ਨਾਲ ਹੀ ਗਿਰਦਾ ਲਗੋਟਰੀਆਂ ਖਾਂਦਾ ਨਹਿਰ ਦੇ ਵਿੱਚ ਚਲਾ ਗਿਆ। ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨਿਆ ਤੇ ਜਾਨੂੰ ਮੇਰੇ ਬੱਚੇ ਦੋਨੇ, ਵੱਡਾ ਲੜਕਾ ਮੇਰਾ ਗੁਰਲੀਨਪ੍ਰੀਤ ਸਿੰਘ ਗੀਨੀ ਅਠਾਰਾਂ ਸਾਲ, ਛੋਟਾ ਹਰਕੀਰਤ ਸਿੰਘ ਸਤਾਰਾਂ ਸਾਲ, ਮੰਨ ਲਓ ਉਹ ਵੀ ਜਦੇ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਉਤਾਰ ਕੇ ਆ ਵੜੇ। ਤੇ ਫਿਰ ਮੈਂ ਕੀ ਕਰਿਆ ਜੀ, ਮੈਂ ਗੱਡੀ ਦੇ ਉਹਨਾਂ ਨੂੰ ਬੱਚਿਆਂ ਤੋਂ ਸ਼ੀਸ਼ਾ ਭੰਨਿਆ ਤੇ ਉਹਨਾਂ ਨੂੰ ਕੱਢਣੇ ਸ਼ੁਰੂ ਕਰੇ। ਇੱਕ ਬੱਚੇ ਨੇ ਨਹਿਰ ਦੇ ਵਿੱਚ ਖੜਿਆ, ਮੇਰਾ ਪੇੜ ਫੜ ਕੇ ਟੁੱਟਿਆ ਹੋਇਆ, ਇੱਕ ਉੱਪਰ ਖੜਾ ਕੀਤਾ। ਮੈਂ ਇਕੱਲੇ ਇਕੱਲੇ ਨੂੰ ਕੱਢ ਕੇ ਉਹਨਾਂ ਨੂੰ ਦੇ ਰਿਹਾ ਸੀ, ਉਹ ਉੱਪਰ ਖਿੱਚ ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਸੀ। ਉਹਨਾਂ ਵਿੱਚੋਂ ਜੀ ਪੰਜ ਬੰਦੇ ਤਾਂ ਮਤਲਬ ਡੈਥ ਹੋ ਗਈ, ਅਹ ਬਚ ਗਏ। ਇੱਕ ਬੰਦੇ ਦੀ ਡੈਥ ਹੋ ਗਈ, ਪੰਜ ਜਿਉਂਦੇ ਕੱਢ ਲਏ। ਇੱਕ ਜ- ਬਹੁਤ ਜ਼ਿਆਦਾ ਸੀਰੀਅਸ ਸੀ, ਮੈਂ ਉਹਦੀ ਛਾਤੀ ਛੂਤੀ ਤੇ ਪੰਪ ਪੁੰਪ ਮਾਰੇ, ਉਹ ਵੀ ਬੰਦਾ ਹੋਸ਼ ਵਿੱਚ ਆ ਗਿਆ। ਇੱਕ ਦਾ ਸਿਰ ਖੁੱਲ੍ਹ ਗਿਆ ਇੱਥੋਂ, ਉਹਦੇ ਮੇਰੀ ਗੱਡੀ ਵਿੱਚ ਸਰੋਪੇ ਪਏ ਸੀ, ਮੈਂ ਸਰੋਪੇ ਬੰਨ੍ਹ ਤੇ ਸਿਰ ਜੋੜਿਆ। ਫਿਰ ਮੈਂ ਸੌ ਨੰਬਰ ਤੇ ਫੋਨ ਕਰਿਆ, ਨਹੀਂ ਗੱਲ ਬਣੀ। ਇਹ ਇੱਕ ਅੱਧਾ ਪੌਣਾ ਘੰਟਾ ਕੁਛ ਨਹੀਂ ਮੈਨੂੰ ਕੋਈ ਹੈਲਪ ਮਿਲੀ, ਨਾ ਪੁਲਿਸ ਆਈ ਨਾ ਕੋਈ ਹੋਰ। ਫਿਰ ਇੱਕ ਘੰਟੇ ਦੇ ਬਾਅਦ ਤਕਰੀਬਨ ਫਿਰ ਪੁਲਿਸ ਆਈ ਸਾਡੇ ਇਲਾਕੇ ਦੀ, ਸਾਡੇ ਚੌਂਕੀ ਇੰਚਾਰਜ ਸਾਹਿਬ ਮਾਛੀਵਾੜਾ ਥਾਣਾ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਆਈਆਂ, ਫਿਰ ਐਂਬੂਲੈਂਸ ਆਈ ਤੇ ਉਹਨਾਂ ਨੂੰ ਉਹਨਾਂ ਵਿੱਚ ਲੋਡ ਕਰਕੇ ਫਿਰ ਅਸੀਂ, ਸਾਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਸੀ। ਫਿਰ ਸਾਨੂੰ ਮੈਂ ਆਪਣੇ ਗ- ਪਿੰਡ ਫੋਨ ਕੀਤਾ, ਮੈਨੂੰ ਪਿੰਡੋਂ ਗੱਡੀ ਆਈ ਲੈਣ, ਮੇਰਾ ਬ੍ਰਦਰ ਆਇਆ, ਬੇਟਾ ਆਇਆ ਦੂਸਰਾ। ਫਿਰ ਅਸੀਂ ਪਿੰਡ ਗਏ ਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਡਿੱਗ ਗਏ ਇੱਥੇ, ਪਤਾ ਨਹੀਂ ਕੀ ਹੋਇਆ। ਉਹ ਬੱਚ- ਮਤਲਬ ਵੀ ਬੰਦੇ ਬਚ ਗਏ, ਇੰਨੀ ਖੁਸ਼ੀ ਆ। ਇਹ ਬਠਿੰਡੇ ਤੋਂ ਆ ਰਹੇ ਸੀ ਕੋਈ ਬੰਦੇ, ਮੁੰਡੇ ਹੀ ਸੀ ਸਾਰੇ ਪੱਚੀ ਛੱਬੀ ਤੀਹ ਸਾਲ ਤੋਂ ਥੱਲੇ ਥੱਲੇ, ਬਠਿੰਡੇ ਤੋਂ ਆ ਰਹੇ ਸੀ, ਰੋਪੜ ਜਾਣਾ ਸੀ ਇਹਨਾਂ ਨੇ ਤੇ ਉਹ ਉਹਨਾਂ 'ਚੋਂ ਇੱਕੋ ਹੀ ਡੈਥ ਹੋਈ ਆ, ਲੇਕਿਨ ਪੰਜ ਬਚ ਚੁੱਕੇ ਨੇ। ਫਿਰ ਉਹ ਲੈ ਗਏ ਸੀ ਪੁਲਿਸ ਉਹਨਾਂ ਨੂੰ। ਬਸ ਜੀ ਇੱਕਣ ਜੇ ਤੁਸੀਂ ਵੀ ਪਲੀਜ਼ ਇਹੋ ਜਿਹਾ ਕੋਈ ਦੇਖਦੇ ਹੋ, ਕਦੇ ਭੱਜਣਾ ਨਹੀਂ ਛੱਡ ਕੇ ਮੈਦਾਨ, ਹੈਲਪ ਕਰੋ ਕਿਸੇ ਦੀ। ਤੁਹਾਡੀ ਵਜ੍ਹਾ ਨਾਲ ਜੇ ਕਿਸੇ ਦੀ ਜਾਨ ਬਚ ਜਾਵੇ, ਉਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ ਤੇ। ਹੋਰ ਗੁਰਦੁਆਰੇ ਮੰਦਰਾਂ 'ਚ ਜਾ ਕੇ ਮੱਥੇ ਟੇਕਣ ਨਾਲ ਨਹੀਂ ਕੁਝ ਮਿਲਦਾ। ਪਲੀਜ਼ ਹੈਲਪ ਕਰੋ, ਐਦਾਂ ਕਿਸੇ ਦੀ ਜਾਨ ਬਚਾਓ, ਇਹ ਸਭ ਤੋਂ ਬੜਾ ਪੁੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਨੂੰ ਆਪਣਾ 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 ਜਿਹੜੀ ਨਹਿਰ ਆ, ਇਹ ਸਰ ਸਰਹਿੰਦ ਨਹਿਰ ਆ ਜੀ, ਜਿਹੜੀ ਰੋਪੜ ਚੋਂ ਹੈੱਡ ਚੋਂ ਡੈਮ ਚੋਂ ਨਿਕਲਦੀ ਆ। ਸਰਹਿੰਦ ਨਹਿਰ ਰੋਪੜ ਤੋਂ ਜਿਹੜੀ ਦੋਰਾਹੇ ਨੂੰ ਜਾਂਦੀ ਆ, ਉਹ ਵਾਲੀ ਨਹਿਰ ਆ। ਪਿੰਡ ਮੇਰਾ ਬਹਿਲੋਲਪੁਰ ਆ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਥਾਣਾ ਮਾਛੀਵਾੜਾ, ਪੁਲਿਸ ਜ਼ਿਲ੍ਹਾ ਖੰਨਾ। ਇਹ ਉਹ ਵਾਲੀ ਨਹਿਰ ਆ, ਕੱਚੀ ਨਹਿਰ ਰੋਪੜੋਂ ਆਉਂਦੀ ਆ ਜਿਹੜੀ। ਆਹ ਦੇਖ ਲਓ ਜੀ, ਦਿਖਾ ਨਹਿਰ। ਆਹ ਗੱਡੀ ਪਈ ਆ ਜੀ, ਦੇਖ ਲਓ, ਸਕਾਰਪੀਓ ਗੱਡੀ ਆ ਕਾਲੇ ਰੰਗ ਦੀ। ਉੱਪਰ ਗੱਲ ਕਰਾਣੀ ਆ ਉਹਨਾਂ ਨਾਲ।
ਗਏ ਉਹ ਤਾਂ ਗਏ।
ਹੈਂ? ਆਏ ਉੱਪਰ ਵੀ ਸੜਕ ਦਿਖਾ ਦੇ, ਕਿਹੜੀ ਆ ਦਿਖਾ। ਆਹ ਦੇਖੋ, ਤੋਂ ਗਈ ਆ ਜੀ, ਤੋਂ ਮੈਂ ਗਿਆ ਪੂਰਾ ਇੱਧਰ। ਆਹ ਦੇਖੋ, ਆਹ ਪੇੜ ਟੁੱਟਿਆ ਜੀ, ਨਾਲ ਲੈ ਗਈ ਆਹ ਪੇੜ ਨੂੰ, ਦੇਖੋ ਕਿੱਡਾ ਬੜਾ, ਉਹ ਸਾਰੇ ਦਸ ਤੋੜ ਤੇ ਜੀ। ਆਹ ਰੋਡ ਆ ਜੀ, ਇਹ ਮੇਨ ਰੋਪੜ ਵਾਲਾ ਨਹਿਰ ਰੋਡ, ਇਹ ਨੀਲੋਂ ਜਾ ਕੇ ਉਹ ਹੁੰਦਾ, ਰੋਪੜ ਤੋਂ ਨੀਲੋਂ ਜਾ ਰਿਹਾ।